ਸ਼ਲੋਕ ਮਹੱਲਾ ਤੀਜਾ। ਕਾਇਆ ਹੰਸ ਕਿਆ ਪ੍ਰੀਤ ਹੈ, ਜੇ ਪਿਆਂ ਹੀ ਛੱਡ ਜਾਏ। ਇਸਨੋ ਕੂੜ ਬੋਲ ਕੇ ਖਵਾਲੀਐ, ਜੇ ਚਲਦਿਆਂ ਨਾਲ ਨਾ ਜਾਏ। ਕਾਇਆ ਮਿਟੀ ਅੰਧ ਹੈ, ਪੌਣੈ ਪੁੱਛੋਂ ਜਾਏ। ਹਉ ਤਾਂ ਮਾਇਆ ਮੋਹਿਆ, ਫਿਰ ਫਿਰ ਆਵਾਂ ਜਾਏ। ਨਾਨਕ ਹੁਕਮ ਨ ਜਾਤੋ ਖਸਮ ਕਾ, ਜਾਂ ਰਹਾ ਸੱਚ ਸਮਾਏ। ਮਹੱਲਾ ਤੀਜਾ। ਏਕੋ ਨਿਹਚਲ ਨਾਮ ਧਨ, ਹੋਰ ਧਨ ਆਵੈ ਜਾਏ। ਇਸ ਧਨ ਕੋ ਤਸਕਰ ਜੋਹਿ ਨਾ ਸਕਈ, ਨਾ ਉਚੱਕਾ ਲੈ ਜਾਏ। ਇਹੋ ਹਰ ਧਨ ਜੀਆ ਸੇਤੀ ਰਵ ਰਹਿਆ, ਜੀਆਂ ਨਾਲੇ ਜਾਏ। ਪੂਰੇ ਗੁਰ ਤੇ ਪਾਈਐ, ਮਨਮੁਖ ਪੱਲੇ ਨਾ ਪਾਏ। ਧੰਨ ਵਪਾਰੀ ਨਾਨਕਾ, ਜਿਨਾ ਨਾਮ ਧਨ ਖੱਟਿਆ ਆਏ। ਪੌੜੀ। ਮੇਰਾ ਸਾਹਿਬ ਅਤਿ ਵੱਡਾ, ਸੱਚ ਗਹਿਰ ਗੰਭੀਰਾ। ਸਭ ਜਗ ਤਿਸ ਕੈ ਵਸ ਹੈ, ਸਭ ਤਿਸ ਕਾ ਚੀਰਾ। ਗੁਰ ਪ੍ਰਸਾਦੀ ਪਾਈਐ, ਨਿਹਚਲ ਧਨ ਧੀਰਾ। ਕਿਰਪਾ ਤੇ ਹਰ ਮਨ ਬਸੈ, ਭੇਟੈ ਗੁਰ ਸੂਰਾ। ਗੁਣਵੰਤੀ ਸਲਾਹਿਆ, ਸਦਾ ਥਿਰ ਨਿਹਚਲ ਹਰ ਪੂਰਾ। ਸ਼ਲੋਕ ਮਹੱਲਾ ਤੀਜਾ। ਧ੍ਰਿਗ ਤਿੰਨਾਂ ਦਾ ਜੀਵਿਆ, ਜੋ ਹਰ ਸੁਖ ਪਰ ਹਰ ਤਿਆਗਦੇ, ਦੁਖ ਹਉਮੈ ਪਾਪ ਕਮਾਏ। ਮਨਮੁਖ ਅਗਿਆਨੀ ਮਾਇਆ ਮੋਹ ਵਿਆਪੇ, ਤਿਨ ਬੂਝ ਨ ਕਾਈ ਪਾਏ। ਹਲਤ ਪਲਤ ਹੋਏ ਸੁਖ ਨ ਪਾਵੈ, ਅੰਤ ਗਏ ਪਛਤਾਏ। ਗੁਰ ਪ੍ਰਸਾਦੀ ਕੋ ਨਾਮ ਧਿਆਏ, ਤਿਸ ਹਉਮੈ ਵਿੱਚੋਂ ਜਾਏ। ਨਾਨਕ ਜਿਸ ਪੂਰਬ ਹੋਵੈ ਲੇਖਿਆ, ਸੋ ਗੁਰ ਚਰਣੀ ਆਏ ਪਾਏ। ਮਹੱਲਾ ਤੀਜਾ। ਮਨਮੁਖ ਊਧਾ ਕੌਲ ਹੈ, ਨਾ ਤਿਸ ਭਗਤ ਨਾ ਨਾਉ। ਸ਼ਕਤੀ ਅੰਦਰ ਵਰਤਦਾ, ਕੂੜ ਤਿਸ ਕਾ ਹੈ ਉਪਾਉ। ਤਿਸ ਕਾ ਅੰਦਰ ਚਿਤ ਨਾ ਭਿੱਜੀ, ਮੁਖ ਫੀਕਾ ਲਾਉ। ਓਏ ਧਰਮ ਰਲਾਏ ਨਾ ਰਲਣ, ਉਨ੍ਹਾਂ ਅੰਦਰ ਕੂੜ ਸੁਆਉ। ਨਾਨਕ ਕਰਤੈ ਬਣਤ ਬਣਾਈ, ਮਨਮੁਖ ਕੂੜ ਬੋਲ ਬੋਲ ਡੁੱਬੇ, ਗੁਰਮੁਖ ਤਰੇ ਜਪ ਹਰ ਨਾਉ। ਪੌੜੀ। ਬਿਨ ਬੂਝੇ ਵੱਡਾ ਫੇਰ ਪਿਆ, ਫਿਰ ਆਵੈ ਜਾਈ। ਸਤਿਗੁਰ ਕੀ ਸੇਵਾ ਨਾ ਕੀਤੀਆਂ, ਅੰਤ ਗਿਆ ਪਛਤਾਈ। ਆਪਣੀ ਕਿਰਪਾ ਕਰੇ ਗੁਰ ਪਾਈਐ, ਵਿੱਚੋਂ ਆਪ ਗਵਾਈ। ਤ੍ਰਿਸ਼ਨਾ ਭੁੱਖ ਵਿੱਚੋਂ ਉਤਰੈ, ਸੁਖ ਬਸੈ ਮਨ ਆਈ। ਸਦਾ ਸਦਾ ਸਲਾਹੀਐ, ਹਿਰਦੈ ਲਿਵ ਲਾਈ। ਸ਼ਲੋਕ ਮਹੱਲਾ ਤੀਜਾ। ਜੇ ਸਤਿਗੁਰ ਸੇਵੇ ਆਪਣਾ, ਤਿਸਨੂੰ ਪੂਜੇ ਸਭ ਕੋਏ। ਸਭਨਾ ਉਪਾਵਾਂ ਸਿਰ ਉਪਾਉ ਹੈ, ਹਰ ਨਾਮ ਪ੍ਰਾਪਤ ਹੋਏ। ਅੰਤਰ ਸੀਤਲ ਸਾਤ ਵਸੈ, ਜਪ ਹਿਰਦੈ ਸਦਾ ਸੁਖ ਹੋਏ। ਅੰਮ੍ਰਿਤ ਖਾਣਾ ਅੰਮ੍ਰਿਤ ਪਹਿਨਣਾ, ਨਾਮ ਵਡਾਈ ਹੋਏ। ਮਹੱਲਾ ਤੀਜਾ। ਏ ਮਨ ਗੁਰ ਕੀ ਸਿੱਖ ਸੁਣ, ਹਰ ਭਾਵੈ ਗੁਣੀ ਨਿਧਾਨ।
ਹਰ ਸੁਖ ਦਾਤਾ ਮਨ ਬਸੈ, ਹਉਮੈ ਜਾਏ ਗੁਮਾਨ। ਨਾਨਕ ਨਦਰੀ ਪਾਈਐ, ਤਾਂ ਅਨਦਿਨ ਲਾਗੈ ਧਿਆਨ। ਪਉੜੀ। ਸਤ ਸੰਤੋਖ ਸਭ ਸੱਚ ਹੈ, ਗੁਰਮੁਖ ਪਵਿੱਤਾ। ਅੰਦਰੋਂ ਕਪਟ ਵਿਕਾਰ ਗਿਆ, ਮਨ ਸਹਿਜੇ ਜਿੱਤਾ। ਤਹ ਜੋਤ ਪ੍ਰਗਾਸ ਆਨੰਦ ਰਸ, ਅਗਿਆਨ ਗਵਿੱਤਾ। ਅਨਦਿਨ ਹਰਿ ਕੇ ਗੁਣ ਰਵੈ, ਗੁਣ ਪ੍ਰਗਟ ਕੀਤਾ। ਸਭਨਾ ਦਾਤਾ ਏਕ ਹੈ, ਇੱਕੋ ਹਰਿ ਮਿੱਤਾ। ਸ਼ਲੋਕ ਮਹੱਲਾ ਤੀਜਾ। ਬ੍ਰਹਮ ਬਿੰਦੇ ਸੋ ਬ੍ਰਾਹਮਣ ਕਹੀਐ, ਜੇ ਅਨਦਿਨ ਹਰਿ ਲਿਵ ਲਾਏ। ਸਤਿਗੁਰ ਪੁੱਛੈ ਸੱਚ ਸੰਜਮ ਕਮਾਵੈ, ਹਉਮੈ ਰੋਗ ਤਿਸ ਜਾਏ। ਹਰਿ ਗੁਣ ਗਾਵੈ ਗੁਣ ਸੰਗਰੈ, ਜੋਤੀ ਜੋਤ ਮਿਲਾਏ। ਇਸ ਜੁਗ ਮਹਿ ਕੋ ਬਿਰਲਾ ਬ੍ਰਹਮ ਗਿਆਨੀ, ਜੇ ਹਉਮੈ ਮੇਟ ਸਮਾਏ। ਨਾਨਕ ਤਿਸਨੋ ਮਿਲਿਆ ਸਦਾ ਸੁਖ ਪਾਈਐ, ਜੇ ਅਨਦਿਨ ਹਰਿ ਨਾਮ ਧਿਆਏ। ਮਹੱਲਾ ਤੀਜਾ। ਅੰਤਰ ਕਪਟ ਮਨਮੁਖ ਅਗਿਆਨੀ, ਰਸਨਾ ਝੂਠ ਬੁਲਾਏ। ਕਪਟ ਕੀਤਾ ਹਰਿ ਪੁਰਖ ਨਾ ਭੀਜੈ, ਨਿਤ ਵੇਖੈ ਸੁਣੈ ਸੁਭਾਏ। ਦੂਜੇ ਪਾਏ ਜਾਏ ਜਗ ਪਰਬੋਧੈ, ਬਿਖ ਮਾਇਆ ਮੋਹ ਸਵਾਏ। ਇਤ ਕਮਾਣੈ ਸਦਾ ਦੁਖ ਪਾਵੈ, ਜੰਮੈ ਮਰੈ ਫਿਰ ਆਵੈ ਜਾਏ। ਸਹਸਾ ਮੂਲ ਨਾ ਚੂਕਈ, ਵਿੱਚ ਬਿਸ਼ਟਾਂ ਪਚੈ ਪਚਾਏ। ਜਿਸਨੋ ਕਿਰਪਾ ਕਰੇ ਮੇਰਾ ਸੁਆਮੀ, ਤਿਸ ਗੁਰ ਕੀ ਸਿੱਖ ਸੁਣਾਏ। ਹਰਿ ਨਾਮ ਧਿਆਵੈ ਹਰਿ ਨਾਮੋ ਗਾਵੈ, ਹਰਿ ਨਾਮੋ ਅੰਤ ਛਡਾਏ। ਪਉੜੀ। ਜਿਨਾ ਹੁਕਮ ਮਨਾਇਓਨ ਤੇ ਪੂਰੇ ਸੰਸਾਰ, ਸਾਹਿਬ ਸੇਵਨ ਆਪਣਾ ਪੂਰੈ ਸ਼ਬਦ ਵਿਚਾਰ। ਹਰਿ ਕੀ ਸੇਵਾ ਚਾਕਰੀ ਸੱਚੈ ਸ਼ਬਦ ਪਿਆਰ। ਹਰਿ ਕਾ ਮਹਿਲ ਤਿਨੀ ਪਾਇਆ, ਜਿਨ ਹਉਮੈ ਵਿੱਚੋਂ ਮਾਰ। ਨਾਨਕ ਗੁਰਮੁਖ ਮੇਲ ਰਹੇ, ਜਪ ਹਰਿ ਨਾਮਾ ਉਰ ਧਾਰ। ਸ਼ਲੋਕ ਮਹੱਲਾ ਤੀਜਾ। ਗੁਰਮੁਖ ਧਿਆਨ ਸਹਿਜ ਧੁਨ ਉਪਜੈ, ਸਚ ਨਾਮ ਚਿਤ ਲਾਇਆ। ਗੁਰਮੁਖ ਅਨਦਿਨ ਰਹੈ ਰੰਗ ਰਾਤਾ, ਹਰਿ ਕਾ ਨਾਮ ਮਨ ਭਾਇਆ। ਗੁਰਮੁਖ ਹਰਿ ਵੇਖੈ ਗੁਰਮੁਖ ਹਰਿ ਬੋਲੈ, ਗੁਰਮੁਖ ਹਰਿ ਸਹਿਜ ਰੰਗ ਲਾਇਆ। ਨਾਨਕ ਗੁਰਮੁਖ ਗਿਆਨ ਪ੍ਰਾਪਤ ਹੋਵੈ, ਤਿਮਰ ਅਗਿਆਨ ਅੰਧੇਰ ਚੁਕਾਇਆ। ਜਿਸਨੋ ਕਰਮ ਹੋਵੈ ਧੁਰ ਪੂਰਾ, ਤਿਨ ਗੁਰਮੁਖ ਹਰਿ ਨਾਮ ਧਿਆਇਆ। ਮਹੱਲਾ ਤੀਜਾ। ਸਤਿਗੁਰ ਜਿਨਾ ਨਾ ਸੇਵਿਓ, ਸ਼ਬਦ ਨਾ ਲੱਗੋ ਪਿਆਰ। ਸਹਿਜੇ ਨਾਮ ਨਾ ਧਿਆਇਆ, ਕਿਤ ਆਇਆ ਸੰਸਾਰ। ਫਿਰ ਫਿਰ ਜੂਨੀ ਪਾਈਐ, ਬਿਸ਼ਟਾਂ ਸਦਾ ਖੁਆਰ। ਕੂੜੈ ਲਾਲਚ ਲੱਗਿਆ, ਨਾ ਉਰਵਾਰ ਨਾ ਪਾਰ। ਨਾਨਕ ਗੁਰਮੁਖ ਉਬਰੇ, ਜੇ ਆਪ ਮੇਲੇ ਕਰਤਾਰ। ਪਉੜੀ।
ਭਗਤ ਸੱਚੈ ਦਰ ਸੋਹਿੰਦੇ, ਸੱਚੈ ਸ਼ਬਦ ਰਹਾਏ। ਹਰ ਕੀ ਪ੍ਰੀਤ ਤਿਨ ਊਪਜੀ, ਹਰ ਪ੍ਰੇਮ ਕਸਾਏ। ਹਰ ਰੰਗ ਰਹੈ ਸਦਾ ਰੰਗ ਰਾਤੇ, ਰਸਨਾ ਹਰ ਰਸ ਪਿਆਏ। ਸਫਲ ਜਨਮ ਜਿਨੀ ਗੁਰਮੁਖ ਜਾਤਾ, ਹਰ ਜੀਉ ਹਿਰਦੈ ਵਸਾਏ। ਬਾਝ ਗੁਰੂ ਫਿਰੈ ਬਿਲਲਾਂਦੀ, ਦੂਜੈ ਪਾਏ ਖੁਆਏ। ਸ਼ਲੋਕ ਮਹੱਲਾ ਤੀਜਾ। ਕਲਯੁਗ ਮੈਂ ਨਾਮ ਨਿਧਾਨ ਭਗਤੀ ਖੱਟਿਆ, ਹਰ ਉਤਮ ਪਦ ਪਾਇਆ। ਸਤਿਗੁਰ ਸੇਵ ਹਰਿ ਨਾਮ ਮਨ ਵਸਾਇਆ, ਅਨਦਿਨ ਨਾਮ ਧਿਆਇਆ। ਵਿੱਚੇ ਗ੍ਰਹਿ ਗੁਰ ਬਚਨ ਉਦਾਸੀ, ਹਉਮੈ ਮੋਹ ਜਲਾਇਆ। ਆਪ ਤਰਿਆ ਕੁੱਲ ਜਗਤ ਤਰਾਇਆ, ਧੰਨ ਜਣੇਂਦੀ ਮਾਇਆ। ਐਸਾ ਸਤਿਗੁਰ ਸੋਈ ਪਾਏ, ਜਿਸ ਧੁਰ ਮਸਤਕ ਹਰ ਲਿਖ ਪਾਇਆ। ਜਨ ਨਾਨਕ ਬਲਿਹਾਰੀ ਗੁਰ ਆਪਣੇ ਵਿਟੋਂ, ਜਿਨ ਭਰਮ ਭੁੱਲਾ ਮਾਰਗ ਪਾਇਆ। ਮਹੱਲਾ ਤੀਜਾ। ਤ੍ਰੈ ਗੁਣ ਮਾਇਆ ਵੇਖ ਭੁੱਲੇ, ਜਿਉ ਦੇਖ ਦੀਪਕ ਪਤੰਗ ਪਚਾਇਆ। ਪੰਡਤ ਭੁੱਲ ਭੁੱਲ ਮਾਇਆ ਵੇਖੈ, ਦਿਖਾ ਕਿਨੈ ਕੇ ਆਣ ਚੜਾਇਆ। ਦੂਜੈ ਭਾਇ ਪੜੈ ਨਿਤ ਵਿਖਿਆ, ਨਾਵ ਦੇ ਖੁਆਇਆ। ਜੋਗੀ ਜੰਗਮ ਸੰਨਿਆਸੀ ਭੁੱਲੇ, ਓਨਾ ਅਹੰਕਾਰ ਬਹੁ ਗਰਬ ਵਧਾਇਆ। ਸਾਦਨ ਭੋਜਨ ਨਾ ਲੈਹੀ ਸਤ ਭਿਖਿਆ, ਮਨ ਹਠ ਜਨਮ ਗਵਾਇਆ। ਏਤੜਿਆਂ ਵਿੱਚੋਂ ਸੋ ਜਨ ਸਮਦਾ, ਜਿਨ ਗੁਰਮੁਖ ਨਾਮ ਧਿਆਇਆ। ਜਨ ਨਾਨਕ ਕਿਸਨੋ ਆਖ ਸੁਣਾਈਐ, ਜਾਂ ਕਰਦੇ ਸਭ ਕਰਾਇਆ। ਪੌੜੀ। ਮਾਇਆ ਮੋਹ ਪਰੇਤ ਹੈ, ਕਾਮ ਕ੍ਰੋਧ ਅਹੰਕਾਰਾ। ਇਹ ਜਮ ਕੀ ਸਰਕਾਰ ਹੈ, ਇਹਨਾਂ ਉੱਪਰ ਜਮ ਕਾ ਡੰਡ ਕਰਾਰਾ। ਮਨਮੁਖ ਜਮ ਮਗ ਪਾਈਅਨ, ਜਿਨ ਦੂਜਾ ਭਉ ਪਿਆਰਾ। ਜਮਪੁਰ ਬੱਧੇ ਮਾਰੀਅਨ, ਕੋ ਸੁਣੈ ਨਾ ਪੁਕਾਰਾ। ਜਿਸਨੂੰ ਕਿਰਪਾ ਕਰੇ ਤਿਸ ਗੁਰ ਮਿਲੈ, ਗੁਰਮੁਖ ਨਿਸਤਾਰਾ। ਸ਼ਲੋਕ ਮਹੱਲਾ ਤੀਜਾ। ਹਉਮੈ ਮਮਤਾ ਮੋਹਣੀ, ਮਨਮੁਖਾਂ ਨੂੰ ਗਈ ਖਾਏ। ਜੋ ਮੋਹ ਦੂਜੈ ਚਿਤ ਲਾਇਂਦੇ, ਤਿੰਨਾ ਵਿਆਪ ਰਹੀ ਲਪਟਾਏ। ਗੁਰ ਕੈ ਸ਼ਬਦ ਪਰਜਾਲੀਐ, ਤਾਂ ਇਹ ਵਿੱਚੋਂ ਜਾਏ। ਤਨ ਮਨ ਹੋਵੈ ਉਜਲਾ, ਨਾਮ ਬਸੈ ਮਨ ਆਏ। ਨਾਨਕ ਮਾਇਆ ਕਾ ਮਾਰਨ ਹਰ ਨਾਮ ਹੈ, ਗੁਰਮੁਖ ਪਾਇਆ ਜਾਏ। ਮਹੱਲਾ ਤੀਜਾ। ਇਹੋ ਮਨ ਕੇਤੜਿਆਂ ਜੁਗ ਭਰਮਿਆ, ਥਿਰ ਰਹੈ ਨਾ ਆਵੈ ਜਾਏ। ਹਰ ਭਾਣਾ ਤਾਂ ਪਰਮਾਇਨ, ਕਰ ਪਰਪੰਚ ਖੇਲ ਉਪਾਏ। ਜਾਂ ਹਰ ਬਖਸ਼ੇ ਤਾਂ ਗੁਰ ਮਿਲੈ, ਅਸਥਿਰ ਰਹੈ ਸਮਾਏ। ਨਾਨਕ ਮਨ ਹੀ ਤੇ ਮਨ ਮਾਨਿਆ, ਨਾ ਕਿਸ ਮਰੈ ਨਾ ਜਾਏ। ਪਉੜੀ। ਕਾਇਆ ਕੋਟ ਅਪਾਰ ਹੈ ਮਿਲਣਾ ਸੰਜੋਗੀ। ਕਾਇਆ ਅੰਦਰ ਆਪ ਬਸ ਰਹਿਆ ਆਪੇ ਰਸ ਭੋਗੀ। ਆਪ ਅਤੀਤ ਅਲਪਤ ਹੈ ਨਿਰਜੋਗ ਹਰ ਜੋਗੀ। ਜੋ ਤਿਸ ਭਾਵੈ ਸੋ ਕਰੇ, ਹਰ ਕਰੇ ਸੋ ਹੋਗੀ। ਹਰ ਗੁਰਮੁਖ ਨਾਮ ਧਿਆਈਐ, ਲੈ ਜਾਹੇ ਬਿਜੋਗੀ। ਸ਼ਲੋਕ ਮਹੱਲਾ ਤੀਜਾ। ਬਹੁ ਬਹੁ ਆਪ ਅਖਾਇੰਦਾ, ਗੁਰ ਸਬਦੀ ਸੱਚ ਸੋਏ। ਬਹੁ ਬਹੁ ਸਿਫਤ ਸਲਾਹੈ, ਗੁਰਮੁਖ ਬੂਝੈ ਕੋਏ। ਬਹੁ ਬਹੁ ਬਾਣੀ ਸੱਚ ਹੈ, ਸੱਚ ਮਿਲਾਵਾ ਹੋਏ। ਨਾਨਕ ਬਹੁ ਬਹੁ ਕਰਤਿਆਂ ਪਰਬ ਪਾਇਆ, ਕਰਮ ਪ੍ਰਾਪਤ ਹੋਏ। ਮਹੱਲਾ ਤੀਜਾ। ਬਹੁ ਬਹੁ ਕਰਤੀ ਰਸਨਾ ਸ਼ਬਦ ਸੁਹਾਈ, ਪੂਰੈ ਸ਼ਬਦ ਪਰਬ ਮਿਲਿਆ ਆਈ। ਵਡਭਾਗੀਆਂ ਬਹੁ ਬਹੁ ਮੋਹ ਕਢਾਈ। ਬਹੁ ਬਹੁ ਕਰੈ ਸੇਈ ਜਨ ਸੋਹਣੇ, ਜਿਨ ਕੋ ਪਰਜਾ ਪੂਜਣ ਆਈ। ਬਹੁ ਬਹੁ ਕਰਮ ਪ੍ਰਾਪਤ ਹੋਵੈ, ਨਾਨਕ ਦਰ ਸੱਚੈ ਸੋਭਾ ਪਾਈ। ਪਉੜੀ। ਬੱਜਰ ਕਪਾਟ ਕਾਇਆ ਗੜ ਭੀਤਰ, ਕੂੜ ਕੁਸ਼ਟ ਅਭਿਮਾਨੀ। ਭਰਮ ਭੂਲੇ ਨਦਰ ਨ ਆਵਨੀ, ਮਨਮੁਖ ਅੰਧ ਅਗਿਆਨੀ। ਉਪਾਇ ਕਿਤੇ ਨ ਲੱਭਣੀ, ਕਰ ਭੇਖ ਥਕੇ ਭੇਖਵਾਨੀ। ਗੁਰ ਸਬਦੀ ਖੋਲਾਈਅਨ, ਹਰ ਨਾਮ ਜਪਾਨੀ। ਹਰ ਜੀਉ ਅੰਮ੍ਰਿਤ ਬਿਰਖ ਹੈ, ਜਿਨ ਪੀਆ ਤੇ ਤ੍ਰਿਪਤਾਨੀ। ਸ਼ਲੋਕ ਮਹੱਲਾ ਤੀਜਾ। ਬਹੁ ਬਹੁ ਕਰਤਿਆਂ ਰੈਣ ਸੁਖ ਬਿਹਾਏ, ਬਹੁ ਬਹੁ ਕਰਤਿਆਂ ਸਦਾ ਆਨੰਦ ਹੋਵੈ ਮੇਰੀ ਮਾਏ। ਬਹੁ ਬਹੁ ਕਰਤਿਆਂ ਹਰ ਸਿਉ ਲਿਵ ਲਾਏ, ਬਹੁ ਬਹੁ ਕਰਮੀ ਬੋਲੇ ਬੋਲਾਏ। ਬਹੁ ਬਹੁ ਕਰਤਿਆਂ ਸੋਭਾ ਪਾਏ, ਨਾਨਕ ਬਹੁ ਬਹੁ ਸਤ ਰਜਾਏ। ਮਹੱਲਾ ਤੀਜਾ। ਬਹੁ ਬਹੁ ਬਾਣੀ ਸੱਚ ਹੈ, ਗੁਰਮੁਖ ਲੱਦੀ ਭਾਲ। ਬਹੁ ਬਹੁ ਸਬਦੇ ਉਚਰੈ, ਬਹੁ ਬਹੁ ਹਿਰਦੈ ਨਾਲ। ਬਹੁ ਬਹੁ ਕਰਤਿਆਂ ਹਰ ਪਾਇਆ, ਸਹਿਜੇ ਗੁਰਮੁਖ ਭਾਲ। ਸੇ ਬੜਭਾਗੀ ਨਾਨਕਾ, ਹਰ ਹਰ ਹਿਰਦੈ ਸਮਾਲ। ਪਉੜੀ। ਏ ਮਨਾ ਅਤਿ ਲੋਭੀਆ ਨਿਤ ਲੋਭੇ ਰਾਤਾ, ਮਾਇਆ ਮਨਸਾ ਮੋਹਣੀ ਦੈ ਦਿਸ ਫਿਰਾਤਾ। ਆਗੈ ਨਾਉ ਜਾਤ ਨਾ ਜਾਇਸੀ, ਮਨਮੁਖ ਦੁਖ ਖਾਤਾ। ਰਸਨਾ ਹਰ ਰਸ ਨਾ ਚਖਿਓ, ਫੀਕਾ ਬੋਲਾਤਾ। ਜਿਨਾ ਗੁਰਮੁਖ ਅੰਮ੍ਰਿਤ ਚਾਖਿਆ, ਸੇ ਜਨ ਤ੍ਰਿਪਤਾਤਾ। ਸ਼ਲੋਕ ਮਹੱਲਾ ਤੀਜਾ। ਬਹੁ ਬਹੁ ਤਿਸਨੋ ਆਖੀਐ, ਜੇ ਸੱਚਾ ਗਹਿਰ ਗੰਭੀਰ। ਬਹੁ ਬਹੁ ਤਿਸਨੋ ਆਖੀਐ, ਜੇ ਗੁਣ ਦਾਤਾ ਮਤ ਧੀਰ।
ਬਹੁ ਬਹੁ ਤਿਸਨੋ ਆਖੀਐ, ਜੇ ਸਭ ਮਹਿ ਰਹਿਆ ਸਮਾਏ। ਬਹੁ ਬਹੁ ਤਿਸਨੋ ਆਖੀਐ, ਜੇ ਦੇਂਦਾ ਰਿਜ਼ਕ ਸੰਭਾਏ। ਨਾਨਕ ਬਹੁ ਬਹੁ ਇੱਕੋ ਕਰ ਸਲਾਹੀਐ, ਜੇ ਸਤਿਗੁਰ ਦੀਆ ਦਿਖਾਏ। ਮਹੱਲਾ ਤੀਜਾ। ਬਹੁ ਬਹੁ ਗੁਰਮੁਖ ਸਦਾ ਕਰੈ, ਮਨਮੁਖ ਮਰੈ ਬਿਖ ਖਾਏ। ਓਨਾ ਬਹੁ ਬਹੁ ਨਾ ਭਾਵਈ, ਦੁਖੇ ਦੁਖ ਵਿਹਾਏ। ਗੁਰਮੁਖ ਅੰਮ੍ਰਿਤ ਪੀਵਣਾ, ਬਹੁ ਬਹੁ ਕਰੈ ਲਿਵ ਲਾਏ। ਨਾਨਕ ਬਹੁ ਬਹੁ ਕਰੈ ਸੇ ਜਨ ਨਿਰਮਲੇ, ਤ੍ਰਿਭਵਨ ਸੋਝੀ ਪਾਏ। ਪਉੜੀ। ਹਰ ਕੈ ਭਾਣੈ ਗੁਰ ਮਿਲੈ, ਸੇਵਾ ਭਗਤ ਬਨੀਜੈ। ਹਰ ਕੈ ਭਾਣੈ ਹਰ ਮਨ ਬਸੈ, ਸਹਿਜੇ ਰਸ ਪੀਜੈ। ਹਰ ਕੈ ਭਾਣੈ ਸੁਖ ਪਾਈਐ, ਹਰ ਲਾਹਾ ਨਿਤ ਲੀਜੈ। ਹਰ ਕੈ ਤਖਤ ਬਹਾਲੀਐ, ਨਿਜ ਘਰ ਸਦਾ ਵਸੀਜੈ। ਹਰ ਕਾ ਭਾਣਾ ਤਿਨੀ ਮੰਨਿਆ, ਜਿਨਾ ਗੁਰੂ ਮਲੀਜੈ। ਸ਼ਲੋਕ ਮਹੱਲਾ ਤੀਜਾ। ਬਹੁ ਬਹੁ ਸੇ ਜਨ ਸਦਾ ਕਰੈ, ਜਿਨ ਕੋ ਆਪੇ ਦੇ ਬੁਝਾਏ। ਬਹੁ ਬਹੁ ਕਰਦਿਆਂ ਮਨ ਨਿਰਮਲ ਹੋਵੈ, ਹਉਮੈ ਵਿੱਚੋਂ ਜਾਏ। ਬਹੁ ਬਹੁ ਗੁਰ ਸਿੱਖ ਜੋ ਨਿਤ ਕਰੇ, ਸੋ ਮਨ ਚਿੰਦਿਆ ਫਲ ਪਾਏ। ਬਹੁ ਬਹੁ ਕਰੈ ਸੇ ਜਨ ਸੋਹਣੇ, ਹਰ ਤਿਨ ਕੈ ਸੰਗ ਮਿਲਾਏ। ਬਹੁ ਬਹੁ ਹਿਰਦੈ ਉਚਰਾ, ਮੁਖੋਂ ਵੀ ਬਹੁ ਬਹੁ ਕਰਿਓ। ਨਾਨਕ ਬਹੁ ਬਹੁ ਜੋ ਕਰੈ, ਹਉ ਤਨ ਮਨ ਤਿਨ ਕੋ ਦੇਉ। ਮਹੱਲਾ ਤੀਜਾ। ਬਹੁ ਬਹੁ ਸਾਹਿਬ ਸੱਚ ਹੈ, ਅੰਮ੍ਰਿਤ ਜਾ ਕਾ ਨਾਉ। ਜਿਨ ਸੇਵਿਆ ਤਿਨ ਫਲ ਪਾਇਆ, ਹਉ ਤਿਨ ਬਲਿਹਾਰੈ ਜਾਉ। ਬਹੁ ਬਹੁ ਗੁਣੀ ਨਿਧਾਨ ਹੈ, ਜਿਸਨੋ ਦੇ ਸੋ ਖਾਏ। ਬਹੁ ਬਹੁ ਜਲ ਥਲ ਭਰਪੂਰ ਹੈ, ਗੁਰਮੁਖ ਪਾਇਆ ਜਾਏ। ਬਹੁ ਬਹੁ ਗੁਰਸਿੱਖ ਨਿਤ ਸਭ ਕਰੈ, ਗੁਰ ਪੂਰੇ ਬਹੁ ਬਹੁ ਪਾਵੈ। ਨਾਨਕ ਬਹੁ ਬਹੁ ਜੋ ਮਨ ਚਿੱਤ ਕਰੇ, ਤਿਸ ਜਮ ਕੰਕਰ ਨੇੜ ਨਾ ਆਵੈ। ਪਉੜੀ। ਹਰ ਜੀਉ ਸੱਚਾ ਸੱਚ ਹੈ, ਸੱਚੀ ਗੁਰਬਾਣੀ। ਸਤਿਗੁਰ ਤੇ ਸੱਚ ਪਛਾਣੀਐ, ਸੱਚ ਸਹਿਜ ਸਮਾਣੀ। ਅਨਦਿਨ ਜਾਗੈ ਨਾ ਸਵੈ, ਜਾਗਤ ਰੈਣ ਬਿਹਾਣੀ। ਗੁਰਮਤਿ ਹਰ ਰਸ ਚਾਖਿਆ, ਸੇ ਪੁੰਨ ਪੁਰਾਣੀ। ਬਿਨ ਗੁਰ ਕਿਨੇ ਨ ਪਾਇਓ, ਪਚ ਮੋਏ ਅਜਾਣੀ। ਸ਼ਲੋਕ ਮਹੱਲਾ ਤੀਜਾ। ਬਹੁ ਬਹੁ ਬਾਣੀ ਨਿਰੰਕਾਰ ਹੈ, ਤਿਸ ਜੇਵਡ ਅਵਰ ਨ ਕੋਏ। ਬਹੁ ਬਹੁ ਅਗਮ ਅਥਾਹ ਹੈ, ਬਹੁ ਬਹੁ ਸੱਚਾ ਸੋਏ। ਬਹੁ ਬਹੁ ਬੇਪਰਵਾਹ ਹੈ, ਬਹੁ ਬਹੁ ਕਰੇ ਸੋ ਹੋਏ। ਬਹੁ ਬਹੁ ਅੰਮ੍ਰਿਤ ਨਾਮ ਹੈ, ਗੁਰਮੁਖ ਪਾਵੈ ਕੋਏ।
ਬਹੁ ਬਹੁ ਕਰਮੀ ਪਾਈਐ, ਆਪ ਦਇਆ ਕਰ ਦੇ। ਨਾਨਕ ਬਹੁ ਬਹੁ ਗੁਰਮੁਖ ਪਾਈਐ, ਅਨਦਿਨ ਨਾਮ ਲਾਏ। ਮਹੱਲਾ ਤੀਜਾ। ਬਿਨ ਸਤਿਗੁਰ ਸੇਵੇ ਸਾਤ ਨ ਆਵਈ, ਦੂਜੀ ਨਾਹੀ ਜਾਏ। ਜੇ ਬਹੁ ਤੇਰਾ ਲੋਚੀਐ, ਬਿਨ ਕਰਮਾ ਨਾ ਪਾਇਆ ਜਾਏ। ਜਿਨਾ ਅੰਤਰ ਲੋਭ ਵਿਕਾਰ ਹੈ, ਦੂਜੈ ਭਾਏ ਖੁਆਏ। ਜੰਮਣ ਮਰਨ ਨਾ ਚੂਕਈ, ਹਉਮੈ ਵਿੱਚ ਦੁੱਖ ਪਾਏ। ਜਿਨਾ ਸਤਿਗੁਰ ਸਿਉ ਚਿਤ ਲਾਇਆ, ਸੋ ਖਾਲੀ ਕੋਈ ਨਾਹੀ। ਤਿਨ ਜਮ ਕੀ ਤਲਬ ਨ ਹੋਵਈ, ਨਾ ਹੋਏ ਦੁੱਖ ਸਹਾਏ। ਨਾਨਕ ਗੁਰਮੁਖ ਉਬਰੇ, ਸੱਚੈ ਸ਼ਬਦ ਸਮਾਏ। ਪਉੜੀ। ਢਾਡੀ ਤਿਸਨੋ ਆਖੀਐ, ਜੇ ਖਸਮਾਂ ਧਰੇ ਪਿਆਰ। ਦਰ ਖੜਾ ਸੇਵਾ ਕਰੇ, ਗੁਰ ਸਬਦੀ ਵਿਚਾਰ। ਢਾਡੀ ਦਰ ਕਰ ਪਾਇਸੀ, ਸੱਚ ਰਖੈ ਉਰ ਧਾਰ। ਢਾਡੀ ਕਾ ਮੈਲ ਅਗਲਾ, ਹਰ ਕੈ ਨਾਏ ਪਿਆਰ। ਢਾਡੀ ਕੀ ਸੇਵਾ ਚਾਕਰੀ, ਹਰ ਜਪ ਹਰ ਨਿਸਤਾਰ।